Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿਛਲੇ ਦਿਨੀ ਗੁਰੂ ਲਾਲ ਜਨਰਲ ਸਟੋਰ ਕਾਦੀਆਂ ਵਿਖੇ ਲੱਗੀ ਭਿਆਨਕ ਅੱਗ ਨਾਲ ਹੋਏ ਕਰੋੜਾਂ ਦੇ ਨੁਕਸਾਨ ਦਾ ਅੱਜ ਪ੍ਰਤਾਪ ਸਿੰਘ ਬਾਜਵਾ ਅਤੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਵੱਲੋਂ ਪੀੜਤ ਦੇ ਨਾਲ ਕੀਤੀ ਗੱਲਬਾਤ। ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਦਵਾਇਆ ਭਰੋਸਾ। ਗੁਰੂ ਲਾਲ ਜਨਰਲ ਸਟੋਰ ਦੇ ਮਾਲਕ ਸੰਜੀਵ ਭਾਟੀਆ ਨੇ ਦੱਸਿਆ ਕਿ ਅੱਜ ਤੋਂ 4 ਦਿਨ ਪਹਿਲਾਂ ਸਾਡੇ ਜਨਰਲ ਸਟੋਰ ਨੂੰ ਦੋ ਵਿਅਕਤੀਆਂ ਵੱਲੋਂ ਅੱਗ ਲਗਾ ਦਿੱਤੀ ਗਈ ਸੀ, ਜਿਸ ਨਾਲ ਸਾਡਾ ਕਰੋੜਾਂ ਦਾ ਨੁਕਸਾਨ ਹੋ ਗਿਆ ਸੀ। 4 ਦਿਨ ਬੀਤਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਿਛਲੇ ਦਿਨੀ ਬੀਜੇਪੀ ਤੋਂ ਫਤਿਹ ਜੰਗ ਸਿੰਘ ਬਾਜਵਾ ਅਤੇ ਕਾਂਗਰਸ ਤੋਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਅੱਜ ਕਾਦੀਆਂ ਤੋਂ ਕਾਂਗਰਸੀ ਵਿਧਾਇਕ ਸਰਦਾਰ ਪ੍ਰਤਾਪ ਸਿੰਘ ਬਾਜਵਾ ਵੱਲੋਂ ਸਾਡੀ ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਹਮਦਰਦੀ ਜਤਾਈ ਗਈ ਹੈ। ਸਾਡੀ ਮੰਗ ਹੈ ਕਿ ਦੋਸ਼ੀਆਂ ਨੂੰ ਤੁਰੰਤ ਫੜਿਆ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਏ। ਉੱਥੇ ਹੀ ਅੱਜ ਪੀੜਿਤ ਪਰਿਵਾਰ ਨਾਲ ਹਮਦਰਦੀ ਕਰਨ ਪੁੱਜੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਇਹ ਬਹੁਤ ਹੀ ਮਿਹਨਤੀ ਪਰਿਵਾਰ ਹੈ ਤੇ ਪਿਛਲੇ 25 ਸਾਲਾਂ ਦੌਰਾਨ ਇਹਨਾਂ ਨੇ ਮਿਹਨਤ ਕਰਕੇ ਕਾਰੋਬਾਰ ਖੜਾ ਕੀਤਾ ਸੀ, ਪਰ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹਨਾਂ ਦੇ ਸਟੋਰ ਨੂੰ ਅੱਗ ਲਗਾਉਣ ਕਾਰਨ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ। ਇਹ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਉਹਨਾਂ ਨੇ ਕਿਹਾ ਕਿ ਇਹ ਕੋਈ ਕੁਦਰਤੀ ਅੱਗ ਨਹੀਂ ਲੱਗੀ, ਬਲਕਿ ਕਿਸੇ ਸ਼ਰਾਰਤੀ ਵੱਲੋਂ ਲਗਾਈ ਗਈ ਹੈ। ਉਹਨਾਂ ਕਿਹਾ ਕਿ ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕਿਹਾ ਹੈ ਕਿ ਗੁਨੇਗਾਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਹਨਾਂ ਕਿਹਾ ਕਿ ਅਸੀਂ ਇਸ ਬਾਰੇ ਵਿੱਚ ਸੀਐਮ ਨਾਲ ਵੀ ਗੱਲ ਕਰਾਂਗਾ ਤਾਂ ਜੋ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ 4 ਵਜੇ ਤੱਕ ਦਾ ਸਮਾਂ ਦਿੱਤਾ ਗਿਆ ਕਿ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਇਸ ਮੌਕੇ ਪ੍ਰਤਾਪ ਬਾਜਵਾ ਨਾਲ ਉਹਨਾਂ ਦੇ ਵਰਕਰ ਵੀ ਮੌਜੂਦ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬੜੀ ਅਨਫੋਰਚੂਨੇਟ ਗੱਲ ਹੈ, ਸਾਡੇ ਆਪਣੇ ਸ਼ਹਿਰ ਦੇ ਵਾਸੀ ਨੇ ਭਾਟੀਆ ਸਾਹਿਬ, ਬਹੁਤ ਹੀ ਬਿਹਤਰੀਨ ਇਨਸਾਨ ਨੇ। ਆਪਣੀ ਮਿਹਨਤ ਨਾਲ ਤਕਰੀਬਨ ਪਿਛਲੇ 25 ਸਾਲਾਂ ਦੇ ਵਿੱਚ ਇਹਨਾਂ ਨੇ ਆ ਸਾਰੀ ਚੀਜ਼ ਪਹਿਲੇ ਖਰੀਦੀ। ਇਸ ਟਾਈਮ ਬੜਾ ਚੰਗਾ ਕੰਮ ਚੱਲਦਾ ਸੀ, ਬਟ ਬਹੁਤ ਅਫਸੋਸ ਦੀ ਗੱਲ ਹੈ ਕਿ ਸੈਬੋਟਾਜ ਦੇ ਨਾਲ, ਇਹ ਕੋਈ ਕੁਦਰਤੀ ਨਹੀਂ ਲੱਗੀ, ਅੱਗ ਲਗਾਈ ਗਈ ਹੈ। ਮੈਂ ਇਹਨਾਂ ਨੂੰ ਵੀ ਅਸ਼ੋਰੈਂਸ ਦਿੰਦਾ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਵੀ ਕਹਿੰਦਾ ਕਿ ਜਲਦੀ ਤੋਂ ਜਲਦੀ ਜਿਹੜੇ ਗੁਨੇਗਾਰ ਨੇ, ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਉਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਕੇਸ ਰਜਿਸਟਰ ਕਰਕੇ ਉਹਨਾਂ ਨੂੰ ਜੇਲ੍ਹ 'ਚ ਘੱਲਣਾ ਚਾਹੀਦਾ ਹੈ। ਇਹਨਾਂ ਦੀ ਜੋ ਕੁਝ ਵੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਮਦਦ ਹੋ ਸਕਦੀ ਹੈ, ਮੈਂ ਟੌਪ ਲੈਵਲ ਤੇ ਚੀਫ ਮਿਨਿਸਟਰਸ ਆਫਿਸ ਨਾਲ ਵੀ ਗੱਲ ਕਰਾਂਗਾ, ਪੁਰਜ਼ੋਰ ਕੋਸ਼ਿਸ਼ ਕਰਾਂਗੇ ਇਹਨਾਂ ਦੀ ਵੱਧ ਤੋਂ ਵੱਧ ਜੋ ਮਦਦ ਹੋ ਸਕੇ। ਮੈਂ ਇਸ ਸਾਰੇ ਇਨਸੀਡੈਂਟ ਨੂੰ ਬਹੁਤ ਸਖਤ ਸ਼ਬਦਾਂ ਦੇ ਵਿੱਚ ਉਹਦੀ ਨਿੰਦਾ ਵੀ ਕਰਨਾ ਚਾਹੁੰਦਾ, ਮੈਂ ਕੰਡੈਮ ਵੀ ਕਰਨਾ ਚਾਹੁੰਦਾ ਤੇ ਆਪਣੇ ਨੌਜਵਾਨ ਸਾਥੀਆਂ ਨੂੰ ਵਿਸ਼ਵਾਸ ਵੀ ਦੇਵਾਂਗਾ, ਅਸੀਂ ਵੱਧ ਤੋਂ ਵੱਧ ਜੋ ਵੀ ਹੋ ਸਕਦੀ ਐਜ਼, ਕਿਉਂਕਿ ਅਸੀਂ ਇੱਕੋ ਸ਼ਹਿਰ ਦੇ ਹਾਂ, ਇਹਨਾਂ ਦੀ ਮਦਦ ਵੀ ਕਰਾਂਗੇ। ਮੈਂ ਤੇ ਇੰਨੀ ਕਰੀ ਗੱਲ ਇਸ ਤਰ੍ਹਾਂ, ਮੈਨੂੰ ਉਹਨਾਂ ਨੇ ਅਸ਼ੋਰੈਂਸ ਦਿੱਤੀ ਹੈ ਕਿ 4 ਵਜੇ ਤੱਕ ਮੁਲਜ਼ਮ ਅੱਜ ਗ੍ਰਿਫਤਾਰ ਕਰ ਲਏ ਜਾਣਗੇ ਤੇ 2 ਵੱਜ ਗਏ ਨੇ। ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ 6 ਵਜੇ ਤੱਕ ਇੰਤਜ਼ਾਰ ਕਰੋ, ਜੇ ਬਾਈ ਚਾਂਸ ਕੋਈ ਕਸਰ ਰਹਿ ਗਈ, ਫਿਰ ਮੈਂ ਜਾਣਾ ਤੇ ਪੁਲਿਸ ਜਾਣਾ, ਫਿਰ ਤੁਹਾਡੀ ਜ਼ਿੰਮੇਵਾਰੀ ਨਹੀਂ, ਫਿਰ ਮੇਰੀ ਜ਼ਿੰਮੇਵਾਰੀ ਤੇ ਪੁਲਿਸ ਦੀ ਜ਼ਿੰਮੇਵਾਰੀ। ਜੋ ਮਦਦ ਵੱਧ ਤੋਂ ਵੱਧ ਅਸੀਂ ਕਰ ਸਕਦੇ ਹਾਂ, ਮੈਂ ਗਵਰਨਮੈਂਟ ਨਾਲ ਵੀ ਗੱਲ ਕਰਾਂਗਾ, ਕਿਉਂਕਿ ਇਹਨਾਂ ਦਾ ਨੁਕਸਾਨ ਤੇ ਕਰੋੜਾਂ 'ਚ ਹੋ ਗਿਆ। ਪੰਜਾਬ 'ਚ ਅੱਗ ਲੱਗੀ ਹੈ, ਚੀਫ ਮਿਨਿਸਟਰ ਦਿੱਲੀ ਬੈਠਾ ਤੇ ਇੱਥੇ ਇਹੀ ਹਾਲ ਹੋਣਾ ਜੀ। ਇਹ ਸਾਰੇ ਕਾਦੀਆਂ ਵਾਸੀਆਂ ਨੇ ਕੀਤੀ ਹੈ, ਜਮਾਤ ਅਹਿਮਦੀਆ ਨੇ ਕੀਤੀ। ਅਸੀਂ ਸਾਰੇ ਵੀਰਾਂ ਦੇ ਮਸ਼ਕੂਰ ਹਾਂ, ਕਿਉਂਕਿ ਇਹ ਅੱਗ ਦਾ ਨੁਕਸਾਨ ਅਦਰਵਾਈਜ਼ ਬਹੁਤ ਜ਼ਿਆਦਾ ਹੋਰ ਵੀ ਵੱਧ ਜਾਣਾ ਸੀ। ਤੇ ਅਸੀਂ ਫੇਰ ਇੱਕ ਵਾਰ ਫੇਰ ਆਪਣੇ ਗਹਿਰੇ ਦੁੱਖ ਦਾ ਇਜ਼ਹਾਰ ਕਰਾਂਗੇ ਤੇ ਮੈਂ ਇਹਨਾਂ ਨੂੰ ਪੂਰੀ ਸਪੋਰਟ ਹਰ ਹਾਲ 'ਚ ਕਰਾਂਗੇ, ਬਟ ਇਹ ਇੱਕ ਵਾਰ ਕੰਮ ਹੁਣ ਸਾਡਾ ਤੁਰ ਲੈਣ ਦਿਓ ਇੱਥੋਂ ਨਾ। 6 ਵਜੇ ਤੱਕ ਮੈਂ ਅੱਜ ਇਹਨਾਂ ਕੋਲ ਟਾਈਮ ਮੰਗਿਆ ਕਿ ਜੇ ਅੱਜ ਕਾਰਵਾਈ 6 ਵਜੇ ਤੱਕ ਨਹੀਂ ਹੋਏਗੀ, ਵੈਸੇ ਮੈਨੂੰ ਯਕੀਨ ਇਹਨਾਂ ਦਿੱਤਾ ਕਿ 4 ਵਜੇ ਤੱਕ ਬੰਦੇ ਫੜ।
ਮੈਂ ਇਸ ਗੱਲ ਦੀ ਨਿੰਦਾ ਕਰਨਾ। ਉਦਣ ਵੀ ਵੇਖੋ ਸਾਰੇ ਸ਼ਹਿਰ ਨੇ ਬੜਾ ਸਹਿਯੋਗ ਕੀਤਾ। ਉਦਣ ਪੁਲਿਸ ਦੀ ਕਾਰਗੁਜ਼ਾਰੀ ਉਦਣ ਬਹੁਤ ਵਧੀਆ ਸੀ। ਮੈਂ ਹੁਣ ਵੀ ਆਸ ਕਰਨਾ ਕਿ ਜਿਹੜੀ ਕਾਦੀਆਂ ਦਾ ਐਸਐਚਓ ਸਰਦਾਰ ਨਿਰਮਲ ਸਿੰਘ ਆ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੇਗਾ। ਲੱਗਾ ਏ। ਕਈ ਵਾਰੀ ਕਈ ਸਮਝ ਲਓ ਮਜਬੂਰੀਆਂ ਹੋ ਜਾਂਦੀਆਂ, ਜਦੋਂ ਬੰਦਾ ਇੱਕ ਵਾਰੀ ਕੋਈ ਸਿਫਾਰਸ਼ ਕਰਕੇ, ਸਹਿਯੋਗ ਕਰਕੇ ਲੈ ਜਾਂਦਾ, ਪਰ ਜਦੋਂ ਪਰਚੇ ਦਰਜ ਹੋ ਜਾਂਦੇ, ਉਦੋਂ ਬਾਅਦ ਬੰਦੇ ਜਿਹੜੇ ਨੇ ਰੂਪੋਸ਼ ਹੀ ਹੁੰਦੇ ਆ। ਤੁਸੀਂ ਸਿਆਣੇ ਹੋ ਤੇ ਪਰ ਪੁਲਿਸ ਦੀ ਜਿਹੜੀ ਗ੍ਰਿਫਤ ਛੋਟੀ ਨਹੀਂ ਹੁੰਦੀ, ਇਹ ਗ੍ਰਿਫਤਾਰ ਕਰਨਾ ਚਾਹੇ ਘੜੀਆਂ 'ਚ ਕਰ ਸਕਦੀ ਹੈ। ਜਿਵੇਂ ਹੁਣੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਇਹ ਹੁਣੇ ਕਹਿ ਗਏ ਨੇ, ਉਹਨਾਂ 4 ਵਜੇ ਦਾ ਟਾਈਮ ਮੰਗਿਆ। ਮੇਰੀ ਵੀ ਸਵੇਰੇ ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਕਿਹਾ ਜੀ ਅਸੀਂ ਜਿਨ੍ਹਾਂ ਦੇ ਖਿਲਾਫ ਪਰਚਾ ਦਿੱਤਾ, ਉਹਨਾਂ ਨੂੰ ਜ਼ਰੂਰ ਅੱਜ ਸ਼ਾਮ ਤੱਕ ਅਰੈਸਟ ਕਰਨਾ।
ਔਰ ਇਸ ਪਰਿਵਾਰ ਦਾ ਭਾਰੀ ਨੁਕਸਾਨ ਹੋ ਚੁੱਕਾ ਹੈ ਔਰ ਆਪਣੀ ਐਸਜੀਪੀਸੀ ਵੱਲੋਂ ਕੀ ਮਦਦ ਕੀਤੀ ਜਾਏਗੀ?
ਮੇਰਾ ਇਹ ਅਜ਼ੀਜ਼ ਹੈ, ਬੱਚਾ ਹੈ। ਵੇਖੋ, ਕਰੋੜਾਂ 'ਚ ਨੁਕਸਾਨ ਹੋਇਆ। ਸ਼੍ਰੋਮਣੀ ਕਮੇਟੀ ਇੱਕ ਅਦਾਰਾ ਹੈ, ਉੱਥੋਂ ਜੋ ਇਹਦੀ ਮਦਦ ਹੋ ਸਕਦੀ ਹੈ, ਮੈਂ ਤੇ ਓਨੀ ਕੁ ਮਦਦ ਇਹਦੀ ਆਪ ਕਰਨ ਨੂੰ ਵੀ ਤਿਆਰ ਹਾਂ, ਕਿਉਂਕਿ ਮੇਰੇ ਭਤੀਜੇ ਦਾ ਭਰਾਵਾਂ ਵਰਗਾ ਮਿੱਤਰ ਆ। ਮੈਂ ਸਮਝਦਾ ਕੱਲਾ ਇਹ ਟਿੰਕੂ ਹੋਰਾਂ ਦਾ ਨੁਕਸਾਨ ਨਹੀਂ ਹੋਇਆ, ਸਾਡਾ ਆਪਣਾ ਜਾਤੀ ਤੌਰ ਤੇ ਨੁਕਸਾਨ ਹੋਇਆ। ਇੱਕ ਬੱਚਾ ਇੰਨੀ ਮਿਹਨਤ ਕਰਨ ਤੋਂ ਬਾਅਦ ਇੱਥੇ ਪਹੁੰਚਿਆ ਸੀ, ਇਹ ਮੁਕਾਮ ਤੇ ਪਹੁੰਚਿਆ ਸੀ, ਜਿਹੜਾ ਰਾਤ ਨੂੰ ਸੁਪਨਾ ਵੀ ਨਾ ਵੇਖਿਆ ਹੋਵੇ ਉਹਨੇ, ਰਾਤ ਨੂੰ ਤਾਲੇ ਮਾਰ ਕੇ ਗਿਆ ਹੋਵੇ, ਕਰੋੜਾਂਪਤੀ ਹੋਵੇ ਤੇ ਸਵੇਰੇ ਉਹ ਕੱਖਪਤੀ ਹੋ ਜਾਏ। ਇਹ ਮੈਂ ਸਮਝਦਾ ਕੋਈ ਪਰਮਾਤਮਾ ਦੀ ਕਰੋਪੀ ਹੋ ਸਕਦੀ ਹੈ। ਇਹ ਮਦਦਾਂ ਨਾਲ ਇਹਦੀ ਪੂਰਤੀ ਨਹੀਂ ਹੋਣੀ, ਪਰਮਾਤਮਾ ਹੀ ਇਹਦੀ ਪੂਰਤੀ ਕਰ ਸਕਦਾ।
ਮੇਰਾ ਨਾਮ ਸੰਜੀਵ ਭਾਟੀਆ, ਗੁਰੂ ਲਾਲ ਜਨਰਲ ਸਟੋਰ ਤੋਂ ਬੋਲਦਾ। ਮੇਰੀ ਦੁਕਾਨ ਤੇ ਕਿਸੇ ਨੇ 2 ਵਜੇ, 17 ਤਰੀਕ 2, 2:15 ਵਜੇ ਇਹਨੇ ਅੱਗ ਲਾ ਦਿੱਤੀ ਹੈ। ਸਾਰੇ ਲੀਡਰ ਨੇਤਾ ਸਾਰੇ ਆ ਰਹੇ ਨੇ, ਮੇਰਾ ਹਾਲ ਚਾਲ ਸਭ ਕੁਝ, ਪਰ ਮੈਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੇਰੀ ਪ੍ਰਸ਼ਾਸਨ ਅੱਗੇ ਹੈ ਕਿ ਮੇਰਾ ਕੋਈ ਨਾ ਕੋਈ ਉਹਨੂੰ ਸਜ਼ਾ ਮਿਲੇ ਤੇ ਮੇਰਾ ਕੋਈ ਨਾ ਕੋਈ ਮਿਲ ਜਾਏ ਮੈਨੂੰ।
ਹੁਣ ਤੱਕ ਲੀਡਰ ਕਿਹੜਾ ਕਿਹੜਾ ਤੁਹਾਡੇ ਕੋਲ ਆ ਚੁੱਕਾ?
ਮੇਰੇ ਕੋਲ ਪ੍ਰਤਾਪ ਸਿੰਘ ਵੀ ਆ ਗਏ ਨੇ, ਬਾਜਵਾ ਸਾਹਿਬ ਆ ਗਏ ਨੇ, ਤ੍ਰਿਪਤ ਬਾਜਵਾ ਜੀ ਆ ਗਏ ਨੇ, ਫਤਿਹ ਬਾਜਵਾ ਜੀ ਆ ਗਏ ਨੇ, ਸਾਰੇ ਲੀਡਰ ਆ ਗਏ ਨੇ।
ਕੀ ਆਸ਼ਵਾਸਨ ਦੇ ਕੇ ਗਏ ਤੁਹਾਨੂੰ?
ਕਿ ਤੇਰਾ ਸਾਰਾ ਮਸਲਾ ਹੱਲ ਹੋਏਗਾ, ਉਹਨੂੰ ਫੜਾਂਗੇ। ਹਜੇ ਤੱਕ 4 ਦਿਨ ਹੋ ਗਏ, ਹਜੇ ਤੱਕ ਕੁਛ ਨਹੀਂ ਹੱਲ।
ਕੀ ਮੰਗ ਹੈ ਤੁਹਾਡੀ?
ਮੇਰਾ ਪ੍ਰਸ਼ਾਸਨ ਨੂੰ ਇਹ ਹੈ ਕਿ ਉਹਨੂੰ ਫੜਿਆ ਜਾਏ ਜਿਹਨੇ ਅੱਗ ਲਾਈ ਏ। ਆਹ ਦੁਕਾਨਦਾਰ ਹੈ ਜਿਹਨੇ ਮੇਰੇ ਤੇ ਮੈਂ ਕੇਸ ਕੀਤਾ ਸੀ, ਉਹਨੇ ਮੇਰੇ ਦੁਕਾਨ ਨੂੰ 2 ਦਿਨ ਪਹਿਲੇ ਕਿਹਾ ਕਿ ਅੱਗ ਲਾ ਦਿਆਂਗਾ। ਉਹਨੇ ਆਹ ਦੇਖੋ ਜੀ, ਮੇਰੀ ਬਿਲਡਿੰਗ ਨੂੰ ਅੱਗ ਲਾ ਦਿੱਤੀ ਹੈ। ਪ੍ਰੂਫ ਦੇ ਤੌਰ ਤੇ ਸਭ ਕੁਝ ਆ ਗਿਆ, ਰਿਕਾਰਡਿੰਗ ਦੇ ਵਿੱਚ ਵੀ ਆ ਗਿਆ, ਪਰ ਹਜੇ ਤੱਕ ਪੁਲਿਸ ਉਹਨੂੰ ਫੜਦੀ ਨਹੀਂ ਪਈ। ਪਰਚਾ ਵੀ ਰਜਿਸਟਰਡ ਹੋ ਗਿਆ, ਪਰ ਹਜੇ ਤੱਕ ਉਹ ਭਗੌੜਾ ਹੈ, ਹਜੇ ਤੱਕ ਫੜਿਆ ਨਹੀਂ ਜਾਣ ਡਿਆ। ਨਾਲ ਇੱਕ ਭਈਆ ਰੇਹੜੀ ਵਾਲਾ ਸੀ ਮੂੰਗਫਲੀ ਵਾਲਾ, ਜਿਹੜਾ ਦੋਨੋਂ ਜਾਣੇ ਤੇ ਜਾਦਵ ਮੂੰਗਫਲੀ ਰੇਹੜੀ ਤੇ ਲਾਉਂਦਾ ਸੀ ਤੇ ਉਹ ਦੋਨੋਂ ਦਾਰੂ ਪੀ ਕੇ ਸਾਨੂੰ ਗਾਲਾਂ ਕੱਢਦੇ ਸੀ ਕਿ ਤੇਰਾ ਰਹਿਣ ਕੱਖ ਦੇਣਾ ਤੇ ਕੋਈ ਗੱਲ ਨਹੀਂ, ਤੂੰ ਬੋਲੀ ਜਾ। ਸਾਨੂੰ ਇਹ ਥੋੜਾ ਪਤਾ ਸੀ ਕਿ ਉਹਨੇ ਮੇਰੀ ਬਿਲਡਿੰਗ ਨੂੰ ਹੀ ਅੱਗ ਲਾ ਦੇਣੀ।
ਇਹਨਾਂ ਦੋਨਾਂ ਉੱਤੇ ਕਿੱਦਾਂ ਦੀ ਕਾਰਵਾਈ ਚੱਲਦੀ, ਕੀ ਮੰਗ ਹੈ ਤੁਹਾਡੀ ਫਿਰ?
ਮੇਰਾ ਪ੍ਰਸ਼ਾਸਨ ਨੂੰ ਇਹ ਹੈ ਕਿ ਇਹਨੂੰ ਸਜ਼ਾ ਮਿਲੇ ਤੇ ਮੇਰਾ ਕੁਝ ਸਾਰੀ ਦੁਨੀਆ ਯਾਦ ਰੱਖੇ ਕਿ ਇਹਨੂੰ ਸਜ਼ਾ ਇਦਾਂ ਦੀ ਮਿਲਣੀ ਚਾਹੀਦੀ। ਮੇਰਾ ਕੋਈ ਮਦਦ ਕੀਤੀ ਜਾਏ, ਮੈਂ ਬਿਲਡਿੰਗ ਖੜੀ ਕਰ ਦਵਾਂ। ਬਿਲਡਿੰਗ ਦੀ ਖਸਤਾ ਹਾਲਤ ਇੰਨੀ ਕੁ ਹੋ ਗਈ, ਉਹ ਤੇ ਖਲੋਣਾ ਹੀ ਡਰ ਲੱਗਦਾ।